ਕੋਈ ਵੀ ਆਪਾਂ ਕੜਾਹੀ ਲੈ ਸਕਦੇ ਹਾਂ। ਇਹ ਥੋੜ੍ਹੀ ਜਿਹੀ ਭਾਰੀ ਹੈ ਕੜਾਹੀ, ਸਾਈਜ਼ ਇਹਦਾ ਛੋਟਾ ਹੈ ਕਿਉਂਕਿ ਆਪਾਂ ਥੋੜ੍ਹੀ ਜਿਹੀ ਘੱਟ ਹੀ ਕੁਆਂਟਿਟੀ 'ਚ ਮੈਂ ਬਣਾ ਰਹੀ ਹਾਂ। ਤੇ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਪਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਦੁੱਧ। ਨਾਰਮਲ ਟੈਂਪਰੇਚਰ, ਨਾਰਮਲ ਦੁੱਧ ਹੈਗਾ, ਨਾ ਤਾਂ ਜ਼ਿਆਦਾ ਠੰਡਾ ਹੈ ਤੇ ਨਾ ਹੀ ਜ਼ਿਆਦਾ ਗਰਮ ਹੈ। ਤੇ ਇਹਨੂੰ ਆਪਾਂ ਕੜਾਹੀ ਦੇ ਵਿੱਚ ਪਾ ਦੇਵਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਲਗਾਤਾਰ ਇਸੇ ਤਰ੍ਹਾਂ ਹੀ ਚਲਾਉਂਦੇ ਰਵਾਂਗੇ ਜਦ ਤੱਕ ਪੂਰੀ ਤਰ੍ਹਾਂ ਗਾੜ੍ਹਾ ਨਹੀਂ ਹੋ ਜਾਂਦਾ। ਆਪਾਂ ਇਸੇ ਤਰ੍ਹਾਂ ਇਹਨੂੰ ਚਲਾਵਾਂਗੇ। ਇਸ ਤਰ੍ਹਾਂ ਆਪਾਂ ਨੇ ਇਹਨੂੰ ਨਾਲ ਦੀ ਨਾਲ ਚਲਾਈ ਜਾਣਾ ਕਿਉਂਕਿ ਜਿਹੜਾ ਆਪਣਾ ਦੁੱਧ ਹੈ ਬਿਲਕੁਲ ਵੀ ਨਾਲ ਨਾ ਲੱਗੇ। ਤੇ ਇਸੇ ਤਰ੍ਹਾਂ ਹੀ ਇਹਨੂੰ ਆਪਾਂ ਹਿਲਾਉਂਦੇ ਹੋਏ ਇਹਨੂੰ ਦੁੱਧ ਨੂੰ ਗਾੜ੍ਹਾ ਕਰ ਲਵਾਂਗੇ। ਜਦ ਤੱਕ ਥੋੜ੍ਹਾ ਥੋੜ੍ਹਾ ਜਿਹਾ ਗਾੜ੍ਹਾ ਨਹੀਂ ਹੋ ਜਾਂਦਾ, ਆਪਾਂ ਇਸੇ ਤਰ੍ਹਾਂ ਹੀ ਇਹਨੂੰ ਚਲਾਵਾਂਗੇ। ਫਲੇਮ ਹੈ ਜਿਹੜੀ ਮੈਂ ਹਾਈ ਰੱਖੀ ਹੋਈ ਹੈ, ਬਿਲਕੁਲ ਹਾਈ ਫਲੇਮ ਦੇ ਉੱਤੇ ਮੈਂ ਇਹ ਪ੍ਰੋਸੈਸ ਕਰ ਰਹੀ ਹਾਂ। ਜਿੱਦਾਂ ਦਾ ਸਾਨੂੰ ਲੱਗਿਆ ਕਿ ਹਲਕਾ ਹਲਕਾ ਜਿਹਾ ਦੁੱਧ ਜਿਹੜਾ ਆਪਣਾ ਥਿੱਕ ਹੋਣ ਲੱਗ ਗਿਆ, ਉਸ ਤੋਂ ਪਹਿਲਾਂ ਫਿਰ ਆਪਾਂ ਬਾਅਦ 'ਚ ਇਹਦੇ ਵਿੱਚ ਸ਼ੂਗਰ ਐਡ ਕਰਾਂਗੇ। ਇਹ ਮਠਿਆਈ ਇੰਨੀ ਟੇਸਟੀ ਬਣਦੀ ਹੈ, ਬਾਹਰ ਦੀ ਮਿਲਾਵਟੀ ਮਠਿਆਈਆਂ ਨਾਲੋਂ ਆਪਾਂ ਜੇ ਘਰੇ ਬਣਾ ਕੇ ਖਾ ਲਈਏ, ਥੋੜ੍ਹੀ ਬਣਾ ਲਈਏ, ਲੇਕਿਨ ਆਪਾਂ ਨੂੰ ਪਤਾ ਹੁੰਦਾ ਹੈ ਕਿ ਇਹ ਜਿਹੜੀ ਮਠਿਆਈ ਆਪਾਂ ਆਪਣੇ ਹੱਥ ਨਾਲ ਬਣਾਈ ਹੈ ਤੇ ਇਹਦੇ ਵਿੱਚ ਜਿੰਨੇ ਵੀ ਆਪਾਂ ਨੇ ਇਨਗਰੀਡੀਐਂਟ ਪਾਏ ਨੇ ਤੇ ਸਾਰਾ ਸਾਨੂੰ ਪਤਾ ਹੀ ਹੁੰਦਾ। ਜਿਹੜੀ ਬਾਹਰ ਦੀ ਮਠਿਆਈ ਹੁੰਦੀ ਹੈ ਉਹ ਖਾਣ ਦੇ ਵਿੱਚ ਵੀ ਇੰਨੀ ਜ਼ਿਆਦਾ ਵਧੀਆ ਨਹੀਂ ਹੁੰਦੀ ਤੇ ਉਹਦੇ ਵਿੱਚ ਮਿਲਾਵਟ ਵੀ ਕੀਤੀ ਹੁੰਦੀ ਹੈ। ਤੇ ਆਪਾਂ ਨੂੰ ਸੱਤ ਤੋਂ ਅੱਠ ਮਿੰਟ ਹੋ ਚੁੱਕੇ ਨੇ ਤੇ ਆਪਾਂ ਹੁਣ ਇਹਦੇ ਵਿੱਚ ਚੀਨੀ ਐਡ ਕਰ ਦੇਵਾਂਗੇ। ਦੋ ਵੱਡੇ ਚਮਚ ਮੈਂ ਇਹਦੇ ਅੰਦਰ ਚੀਨੀ ਲੈ ਲਈ ਸੀ, ਉਹ ਮੈਂ ਐਡ ਕਰ ਦਿੱਤੀ ਹੈ। ਤੇ ਹੁਣ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ ਮਿਲਕ ਪਾਊਡਰ। ਇਹ ਇੱਕ ਵੱਡਾ ਚਮਚ ਮੈਂ ਮਿਲਕ ਪਾਊਡਰ ਲਿਆ ਹੈ ਤੇ ਸਾਰੇ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਨਾਲ ਦੀ ਨਾਲ ਹੀ ਆਪਾਂ ਛੇਤੀ ਇਹਨੂੰ ਘੋਲ ਲਵਾਂਗੇ। ਤਾਂ ਦੇਖੋ, ਮਿਲਕ ਪਾਊਡਰ ਪਾਉਣ ਨਾਲ ਜਿਹੜਾ ਮਠਿਆਈ ਦਾ ਟੇਸਟ ਹੈ ਬਹੁਤ ਹੀ ਵਧੀਆ ਹੋ ਜਾਏਗਾ।
ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ, ਆਹ ਬ੍ਰੈਡ ਦੇ ਸਲਾਈਸ ਸੀਗੇ, ਉਹਨਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀਗਾ ਤੇ ਆਪਾਂ ਇਹ ਬ੍ਰੈਡ ਦੇ ਬ੍ਰੈਡ ਕ੍ਰਮਸ ਜਿਹੜੇ ਨੇ ਇਹਦੇ ਵਿੱਚ ਐਡ ਕਰ ਦਿੱਤੇ ਨੇ। ਤਾਂ ਇਹ ਦੇਖੋ, ਹੁਣ ਮੈਂ ਇਹਦੇ ਨਾਲ ਐਡ ਕਰ ਦੂੰਗੀ ਥੋੜ੍ਹਾ ਜਿਹਾ ਪਨੀਰ। ਇਹ ਮੈਂ ਘਰੇ ਬਣਾਇਆ ਸੀਗਾ ਪਨੀਰ। ਇਹਨੂੰ ਆਪਾਂ ਬਿਲਕੁਲ ਹੀ ਇਸ ਤਰ੍ਹਾਂ ਮੈਸ਼ ਕਰਕੇ ਇਹਦੇ ਵਿੱਚ ਐਡ ਕਰ ਦੇਵਾਂਗੇ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਜਿਹੜੀ ਮਠਿਆਈ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਔਰ ਘੱਟ ਹੀ ਸਮਾਨ ਦੇ ਨਾਲ ਤੇ ਘੱਟ ਹੀ ਸਮੇਂ ਦੇ ਵਿੱਚ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਲੈਂਦੇ ਹਾਂ। ਜ਼ਿਆਦਾ ਇਹਨੂੰ ਸਮਾਂ ਨਹੀਂ ਲੱਗਦਾ, ਦਸ ਤੋਂ ਬਾਰਾਂ ਮਿੰਟ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਬਾਹਰ ਦੀਆਂ ਜਿਹੜੀਆਂ ਮਠਿਆਈਆਂ ਨੇ, ਇੱਕ ਤਾਂ ਮਹਿੰਗੀਆਂ ਵੀ ਨੇ, ਫਿਰ ਇਹਦੇ ਵਿੱਚ ਪਤਾ ਨਹੀਂ ਕਿਹੜੀ ਮਿਲਾਵਟ ਕੀਤੀ ਹੋਵੇ, ਉਹ ਆਪਣੇ ਸਰੀਰ ਨੂੰ ਨੁਕਸਾਨ ਵੀ ਕਰਦੀ ਹੈ। ਤੇ ਐਤਕੀ ਦੀਵਾਲੀ ਦੇ ਵਿੱਚ ਤੁਸੀਂ ਘਰੇ ਬਣਾ ਕੇ ਤਿਆਰ ਕਰੋ ਮਠਿਆਈਆਂ, ਆਪਣੇ ਘਰੇ ਬਣਾਈਏ ਤੇ ਸ਼ੁੱਧ ਬਣਦੀਆਂ ਨੇ ਤੇ ਵਧੀਆ ਵੀ ਬਣਦੀਆਂ ਨੇ, ਟੇਸਟੀ ਵੀ ਨੇ, ਬਹੁਤ ਹੀ ਮਜ਼ੇਦਾਰ ਜੀ। ਆਪਣੀਆਂ ਮਠਿਆਈਆਂ ਘਰੇ ਬਣਾ ਕੇ ਆਪਾਂ ਹੋਰ ਵੀ ਤੁਹਾਡੇ ਨਾਲ ਰੈਸਪੀਜ਼ ਸ਼ੇਅਰ ਕਰਾਂਗੇ ਮਠਿਆਈਆਂ ਦੀਆਂ। ਤਾਂ ਦੇਖੋ, ਇਹਨੂੰ ਬਿਲਕੁਲ ਹੀ ਆਪਾਂ ਨੇ ਥਿੱਕ ਕਰ ਲੈਣਾ ਹੈ। ਥੋੜ੍ਹਾ ਜਿਹਾ ਆਪਣਾ ਬੈਟਰ ਜਿਹੜਾ ਲੂਜ਼ ਹੈ, ਇਹਨੂੰ ਥੋੜ੍ਹਾ ਜਿਹਾ ਹੋਰ ਗਾੜਾ ਕਰ ਲੈਂਦੇ ਆਪਾਂ। ਬਾਜ਼ਾਰ ਤੋਂ ਬਹੁਤ ਹੀ ਵਧੀਆ ਰੈਸਪੀ ਆਪਾਂ ਨੇ ਘਰੇ ਬਣਾ ਕੇ ਤਿਆਰ ਕਰ ਲਈ ਹੈ। ਆਹ ਜਿਹੜੀਆਂ ਮਠਿਆਈਆਂ ਨੇ ਇੰਨੀਆਂ ਟੇਸਟੀ ਲੱਗਦੀਆਂ ਨੇ। ਤਾਂ ਦੇਖੋ, ਬਹੁਤ ਹੀ ਘੱਟ ਸਮਾਨ ਦੇ ਨਾਲ ਆਪਾਂ ਇਹਨੂੰ ਘਰੇ ਬਣਾ ਕੇ ਤਿਆਰ ਕਰ ਲਿਆ ਤੇ ਜ਼ਿਆਦਾ ਖਰਚਾ ਵੀ ਨਹੀਂ, ਘੱਟ ਖਰਚੇ ਦੇ ਵਿੱਚ ਆਪਾਂ ਇਹ ਬਣਾ ਕੇ ਤਿਆਰ ਕਰ ਲਈ ਹੈ। ਆਪਣਾ ਤਾਂ ਜ਼ਿਆਦਾ ਟਾਈਮ ਵੀ ਵੇਸਟ ਨਹੀਂ ਹੋਇਆ ਤੇ ਇਹ ਜਿੰਨਾ ਵੀ ਸਮਾਨ ਮੈਂ ਇਹਦੇ ਵਿੱਚ ਪਾਇਆ ਸਾਰਾ ਘਰੇ ਹੀ ਪਿਆ ਸੀਗਾ। ਆਪਾਂ ਇਹ ਹਰ ਕਿਚਨ ਦੇ ਵਿੱਚ ਹੁੰਦਾ ਹੀ ਹੈ। ਤੇ ਇਹਨੂੰ ਆਪਾਂ ਗਾੜਾ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਥੋੜ੍ਹਾ ਜਿਹਾ ਥਿੱਕ ਕਰ ਲੈਂਦੇ ਹਾਂ, ਵਧੀਆ ਜਿਹਾ ਥਿੱਕ ਹੋ ਜਾਏਗਾ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਥੋੜ੍ਹਾ ਜਿਹਾ, ਇੱਕ ਚਮਚ ਆਪਾਂ ਦੇਸੀ ਘਿਓ ਪਾ ਦੇਵਾਂਗੇ। ਦੇਸੀ ਘਿਓ ਪਾਉਣ ਨਾਲ ਆਪਣੀ ਜਿਹੜੀ ਮਠਿਆਈ ਸੌਫਟ ਬਣੇਗੀ ਤੇ ਸ਼ਾਈਨ ਵੀ ਕਰੇਗੀ।
ਘਿਓ ਆਪਾਂ ਜ਼ਿਆਦਾ ਨਹੀਂ ਪਾਉਣਾ, ਸਿਰਫ ਇੱਕੋ ਹੀ ਚਮਚ ਪਾਇਆ ਮੈਂ। ਫਲੇਮ ਨੂੰ ਹਾਈ ਕਰ ਦਿੱਤਾ। ਤਾਂ ਦੇਖੋ ਕਿੰਨੀ ਵਧੀਆ ਔਰ ਬਹੁਤ ਹੀ ਛੇਤੀ ਆਪਣੀ ਮਠਿਆਈ ਬਣ ਕੇ ਤਿਆਰ ਹੋ ਗਈ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਆਪਣੇ ਚੈਨਲ ਉੱਤੇ ਆਪਾਂ ਹੋਰ ਵੀ ਵਧੀਆ ਵਧੀਆ ਰੈਸਪੀਜ਼ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਦੇਖੋ, ਇਸ ਤਰ੍ਹਾਂ ਆਪਾਂ ਲਗਾਤਾਰ ਇਹਨੂੰ ਚਲਾਈ ਜਾਣਾ ਹੈ। ਪੂਰੇ ਗਿਆਰਾਂ ਤੋਂ ਬਾਰਾਂ ਮਿੰਟ ਹੋ ਚੁੱਕੇ ਨੇ ਇਹਨੂੰ। ਦਸ ਤੋਂ ਬਾਰਾਂ ਮਿੰਟ 'ਚ ਆਪਣੀ ਜਿਹੜੀ ਰੈਸਪੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਆ ਦੇਖੋ ਜੀ, ਬੈਟਰ ਜਿਹੜਾ ਆਪਣਾ ਕਾਫੀ ਥਿਕ ਹੋ ਗਿਆ ਹੈ। ਇਸ ਤਰ੍ਹਾਂ ਦਾ ਬੈਟਰ ਆਪਾਂ ਨੂੰ ਚਾਹੀਦਾ ਬਰਫੀ ਲਈ। ਆਪਾਂ ਹੁਣ ਕਰਦੇ ਹਾਂ ਗੈਸ ਦੀ ਫਲੇਮ ਨੂੰ ਆਫ। ਇਹਦੇ ਵਿੱਚ ਜਾਂ ਪਲੇਟ ਦੇ ਵਿੱਚ ਤੁਸੀਂ ਬਰਫੀ ਜਮਾਣੀ ਹੈ, ਉਹਦੇ 'ਚ ਪਹਿਲਾਂ ਆਪਾਂ ਨੇ ਘਿਓ ਜਾਂ ਫਿਰ ਆਇਲ ਕੁਝ ਵੀ ਲਗਾ ਸਕਦੇ ਹੋ। ਮੈਂ ਦੇਸੀ ਘਿਓ ਦੇ ਨਾਲ ਇਹਨੂੰ ਗਰੀਸ ਕਰ ਦਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਬਰਫੀ ਐਡ ਕਰਾਂਗੇ। ਉਹਦੇ ਬਾਅਦ ਕੀ ਹੁੰਦਾ, ਆਪਾਂ ਜਦੋਂ ਬਰਫੀ ਨੂੰ ਕੱਟ ਕਰਦੇ ਹਾਂ, ਬਰਫੀ ਨੂੰ ਕੱਟਣ ਤੋਂ ਬਾਅਦ ਜਿਹੜੀ ਆਪਣੀ ਬਰਫੀ ਹੈ ਨਾਲ ਨਹੀਂ ਚਿਪਕਦੀ, ਕਿਉਂਕਿ ਆਪਾਂ ਇਹਦੇ ਉੱਤੇ ਆਇਲ ਲਗਾਇਆ ਹੈ। ਜੇ ਆਪਾਂ ਆਇਲ ਨਾ ਲਗਾਈਏ ਤੇ ਉਹ ਜਿਹੜੀ ਬਰਫੀ ਹੈ ਨਾਲ ਚਿਪਕੇਗੀ ਤੇ ਉਹ ਜਦੋਂ ਕਟਿੰਗ ਕਰਦੇ ਆਪਾਂ ਤੇ ਉਹ ਉਹਦਾ ਬਿਲਕੁਲ ਵੀ ਪੀਸ ਜਿਹੜੇ ਨੇ ਉਹਦੇ ਵਧੀਆ ਨਹੀਂ ਨਿਕਲਦੇ ਹੈਗੇ। ਇਸ ਕਰਕੇ ਆਇਲ ਲਗਾਉਣਾ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ ਟਰੇ ਦੇ ਵਿੱਚ। ਇੱਦਾਂ ਆਪਾਂ ਨੇ ਜਿੰਨਾ ਵੀ ਬੈਟਰ ਸਾਰਾ ਹੀ ਕੱਢ ਲੈਣਾ ਇਹਦੇ ਵਿੱਚ। ਹੁਣ ਇਹਨੂੰ ਆਪਾਂ ਰੱਖ ਦਾਂਗੇ ਥੋੜ੍ਹਾ ਜਿਹਾ ਠੰਡਾ ਹੋ ਜਾਵੇ। ਬੈਟਰ ਆਪਣਾ ਬਹੁਤ ਜ਼ਿਆਦਾ ਗਰਮ ਹੈ ਤੇ ਜਿੱਦਾਂ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਇਹਨੂੰ ਤਿੰਨ ਤੋਂ ਚਾਰ ਮਿੰਟ ਲਈ ਆਪਾਂ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ। ਉਹਦੇ ਬਾਅਦ ਆਪਾਂ ਇਹਨੂੰ ਫਰੀਜ਼ ਦੇ ਵਿੱਚ ਰੱਖਾਂਗੇ। ਤਿੰਨ ਤੋਂ ਚਾਰ ਘੰਟੇ ਲਈ ਵੀ ਰੱਖ ਸਕਦੇ ਹੋ ਤੁਸੀਂ, ਤੇ ਜੇ ਤੁਹਾਡੀ ਕੂਲਿੰਗ ਫਰੀਜ਼ ਦੀ ਜ਼ਿਆਦਾ ਹੈ ਤੇ ਤੁਸੀਂ ਇੱਕ ਘੰਟੇ ਲਈ ਵੀ ਰੱਖ ਸਕਦੇ ਹੋ। ਇੱਕ ਘੰਟੇ ਦੇ ਵਿੱਚ ਇਹ ਪੂਰੀ ਤਰ੍ਹਾਂ ਸੈੱਟ ਹੋ ਜਾਏਗਾ। ਤੇ ਆਪਾਂ ਇਹਨੂੰ ਤਿੰਨ ਤੋਂ ਚਾਰ ਘੰਟੇ ਲਈ। ਆ ਦੇਖੋ ਜੀ, ਬਰਫੀ ਜਿਹੜੀ ਹੈ ਆਪਣੀ ਜੰਮ ਚੁੱਕੀ ਹੈ ਤੇ ਇਹਨੂੰ ਮੈਂ ਚਾਰ ਘੰਟੇ ਹੋ ਚੁੱਕੇ ਨੇ ਤੇ ਮੈਂ ਇਹਨੂੰ ਫਰਿੱਜ ਵਿੱਚੋਂ ਬਾਹਰ ਕੱਢ ਲਿਆ। ਹੁਣ ਇਹਨੂੰ ਆਪਾਂ ਕੱਟ ਕਰਾਂਗੇ। ਇਸ ਤਰੀਕੇ ਨਾਲ ਜਿੱਦਾਂ ਤੁਹਾਨੂੰ ਜਿਹੜੀ ਸ਼ੇਪ ਵਧੀਆ ਲੱਗਦੀ ਹੈ ਉਸੇ ਤਰ੍ਹਾਂ ਤਰ੍ਹਾਂ ਤੁਸੀਂ ਇਹਨੂੰ ਕੱਟ ਸਕਦੇ ਹੋ।
ਤੇ ਬਰਫੀ ਆਪਣੀ ਕੱਟ ਹੋ ਚੁੱਕੀ ਹੈ। ਤੇ ਬਹੁਤ ਹੀ ਵਧੀਆ ਬਰਫੀ ਆਪਣੀ ਘਰੇ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਤੁਸੀਂ ਵੀ ਐਤਕੀ ਦੀਵਾਲੀ ਤੇ ਆਪਣੇ ਘਰੇ ਬਣਾਓ ਮਿਠਾਈ, ਤੇ ਬਹੁਤ ਵਧੀਆ ਤਾਜ਼ੀ ਤੇ ਬਿਲਕੁਲ ਪਿਓਰ ਮਿਠਾਈ ਆਪਾਂ ਘਰੇ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਆਪਾਂ ਇਹਨੂੰ ਤੋੜ ਕੇ ਵੀ ਦਿਖਾ ਦਿੰਦੇ ਹਾਂ।